ਜੈ ਮਾਤਾ ਦੀ ਦੋਸਤੋ, ਪ੍ਰਦੀਪ ਵੀਰ ਜੀ ਆਏ ਨੇ ਜਿੱਤਵਾਲ ਕਲਾਂ ਤੋਂ। ਉਹਨਾਂ ਨੇ ਲਿਆ ਜੀ iPhone 256 GB ਵਾਲਾ 16 ਪ੍ਰੋ ਡੈਜ਼ਰਟ ਕਲਰ। ਗੱਲ ਕਰਾਂਗੇ ਇੰਡੀਅਨ ਔਰ ਬਾਹਰਲੇ ਫੋਨ ਦੀ, ਆਊਟ ਆਫ ਕੰਟਰੀ the. Indian ਔਰ ਆਊਟ ਆਫ ਕੰਟਰੀ ਫੋਨ ਦੇ ਵਿੱਚ ਸਿਰਫ 10,000 ਦਾ ਅੰਤਰ ਰਹਿ ਗਿਆ। ਇਹ ਵਿਦ ਬਿੱਲ, GST bill ਦੇ ਨਾਲ ਮਿਲਦਾ। ਇਨ ਫਿਊਚਰ ਕੋਈ ਪ੍ਰੋਬਲਮ ਨਹੀਂ ਆਉਂਦੀ। ਕਦੇ ਫੋਨ ਖਰਾਬ ਹੁੰਦਾ ਤਾਂ ਕੰਪਨੀ ਵਾਲੇ ਇਹ ਨਹੀਂ ਕਹਿਣਗੇ ਜੀ ਸਾਨੂੰ ਜਾਪਾਨ ਦਾ ਬਿੱਲ ਦਿਓ ਜਾਂ ਕੈਨੇਡਾ ਦਾ ਬਿੱਲ ਦਿਓ ਜਾਂ ਜਿੱਥੇ ਦਾ ਵੀ ਦਿਓ, ਹੈ ਨਾ। ਇਹ ਇੰਡੀਆ ਦਾ ਬਿੱਲ ਇਹਨਾਂ ਦੇ ਕੋਲੇ ਹੋਵੇਗਾ, GST bill ਹੋਵੇਗਾ, ਇਹਨਾਂ ਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਣੀ। ਰਹਿ ਕਿੰਨਾ ਗਿਆ ਫਰਕ? ਸਿਰਫ 10,000 ਦਾ। ਅੱਗੇ ਗੱਲ ਕਰਦੇ ਹਾਂ ਕਿ ਅੱਗੇ ਕੀ ਹੁੰਦਾ ਸੀ। ਜਦੋਂ ਅਸੀਂ 15 ਪ੍ਰੋ ਵੇਚਦੇ ਹੁੰਦੇ ਸੀ, ਇੰਡੀਅਨ ਦਾ ਰੇਟ ਹੁੰਦਾ ਹੁੰਦਾ ਸੀ 1,40,000, 45,000 ਔਰ ਬਾਹਰਲੇ ਦਾ ਫੋਨ ਦਾ ਰੇਟ ਹੁੰਦਾ ਹੁੰਦਾ ਸੀ 1,08,000, 10,000, 30-35 ਹਜ਼ਾਰ ਰੁਪਏ ਦਾ ਫਰਕ ਹੁੰਦਾ ਸੀ। ਕਸਟਮਰ ਬਾਹਰਲੇ ਫੋਨ ਜ਼ਿਆਦਾ ਪ੍ਰੈਫਰ ਕਰਦੇ ਸੀ। ਹੁਣ ਕੀ ਆ, 256 GB ਇਹਨਾਂ ਨੂੰ ਦਿੱਤਾ 1,20,000 ਦਾ, 1,22,900 ਰੁਪਏ ਦੀ DP ਹੈ ਜੀ। 3000 ਕੈਸ਼ਬੈਕ, ਇਹਨਾਂ ਕੋਲੇ ਕ੍ਰੈਡਿਟ ਕਾਰਡ ਸੀ, ਕੱਟਤਾ ਨਾਲ ਦੀ ਨਾਲ। 1,20,000 ਰੁਪਏ ਦਾ ਇਹਨਾਂ ਦਾ ਦਿੱਤਾ ਇਹਨਾਂ ਨੂੰ ਫੋਨ, 256 GB 16 pro. ਕਰੋ ਜੀ ਅਨਬਾਕਸਿੰਗ ਇਹਦੀ। ਹੈ ਜੀ।
ਪੂਰੀ ਸਹੀ ਹੈ ਜੀ।
ਔਰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ?
ਬਹੁਤ ਵਧੀਆ ਲੱਗਿਆ ਜੀ।
ਇੱਧਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਜੀ, ਬਹੁਤ ਜਾਣੇ ਦੇਖ ਰਹੇ ਨੇ ਤੁਹਾਨੂੰ।
ਬਹੁਤ ਵਧੀਆ ਲੱਗਿਆ ਜੀ।
ਹਾਂ, ਹਾਂਜੀ, ਤੁਹਾਡਾ ਨਾਮ?
ਰਾਜਵਿੰਦਰ ਜੀ।
ਰਾਜਵੰਤ ਜੀ।
ਨਰਿੰਦਰ ਸਿੰਘ ਜੀ।
ਨਰਿੰਦਰ ਸਿੰਘ।
ਹਾਂਜੀ।
ਕਿਵੇਂ ਆ ਗੱਲਬਾਤ?
ਵਧੀਆ ਜੀ।
ਤੁਸੀਂ ਤਾਂ ਸਾਡੇ ਕੋਲ ਹੀ ਹੋ, ਤੁਸੀਂ ਤਾਂ ਵਧੀਆ ਕਹੋਗੇ ਹੀ। ਇਹ ਮੁੰਡਾ ਹੀ ਆਪਣੇ ਕੋਲੇ ਨਰਿੰਦਰ ਨੰਦਾ ਕਹਿੰਦੇ ਨੇ ਜੀ, ਜਿੱਤਵਾਲ ਕਲਾਂ ਤੋਂ। ਇਹਨਾਂ ਦੇ ਪਿੰਡ ਦੇ ਹੀ ਬੰਦੇ ਨੇ। ਇਹ ਬਹੁਤ ਕਸਟਮਰ ਪ੍ਰੈਫਰ ਕਰਦੇ ਨੇ ਕਿ ਇੱਥੇ ਹੀ ਆਣ। ਇਹ ਨੰਦੇ ਦੀ ਖਾਸੀਅਤ ਆ, ਸਾਡੇ ਕੋਲ ਹੀ ਹੈ, ਇੱਥੇ ਰਿਪੇਅਰ ਕਰਦੇ ਨੇ ਨੰਦਾ ਜੀ। Thank you so much, God bless you. ਹਾਂਜੀ, ਕਿਵੇਂ ਲੱਗਿਆ ਫੋਨ? ਘੈਂਟ ਆ ਜੀ ਕੰਮ?
ਪੂਰਾ ਵਧੀਆ।
ਡੀਲ ਘੈਂਟ ਆ?
ਬਹੁਤ ਵਧੀਆ ਡੀਲ।
ਚਲੋ, ਬਹੁਤ ਵਧੀਆ। ਜੈ ਮਾਤਾ ਦੀ ਜੀ, ਜੈ ਮਾਤਾ ਦੀ।